ਵਾਹਿਗੁਰੂ, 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 ਵਾਹਿਗੁਰੂ।
ਤੁਸੀਂ ਦੇਖ ਰਹੇ ਜੇ ਜੋ ਲਾਈਵ ਤਸਵੀਰਾਂ ਅਸੀਂ ਆਓ ਤੁਹਾਨੂੰ ਦਿਖਾ ਰਹੇ ਹਾਂ। ਔਰ ਜੋ ਜਥੇਦਾਰ ਬਾਬਾ ਬੂਟਾ ਸਿੰਘ ਨਾਲ ਜੁੜੇ ਸੀ, ਸਾਰੇ ਉਹਨਾਂ ਦੇ ਨਾਲ ਜੋ ਇਹਨਾਂ ਨੇ ਸੇਵਾ ਨਿਭਾਈ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਆਓ ਅਸੀਂ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹਾਂ ਇੰਦਰਜੀਤ ਸਿੰਘ ਭਕਨਾ, ਜੋ ਬਾਬਾ ਬੂਟਾ ਸਿੰਘ ਜੀ ਸਵਾਸ ਛੱਡ ਗਏ ਨੇ। ਮੇਰਾ ਬਾਪ ਜੋ ਦਲਬੀਰ ਸਿੰਘ, ਇਹਨਾਂ ਨੇ ਗਿਆਨੀ ਕੀਤੀ ਸੀ ਦਰਬਾਰ ਸਾਹਿਬ ਤੋਂ। ਹਾਂਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਦਲਬੀਰ ਸਿੰਘ ਤੇ ਬਾਬਾ ਬੂਟਾ ਸਿੰਘ ਜੀ ਨੂੰ ਮੂੰਹ ਜ਼ਬਾਨੀ ਯਾਦ ਸੀ। ਸੋ ਇਹਨਾਂ ਨੇ, ਬਾਬਾ ਜੀ ਨੇ ਕੀਰਤਨ ਕਰਨਾ ਤੇ ਮੇਰੇ ਬਾਪ ਜੀ ਨੇ ਨਾਲ ਢੋਲਕੀ ਵਜਾਉਣੀ। ਸੁਬਹ ਸ਼ਾਮ ਇਹਨਾਂ ਨੇ ਕੀਰਤਨ ਕਰਨਾ ਤੇ ਇਹ ਬੜੇ ਆਨੰਦ 'ਚ ਰਹੇ। ਜਿੱਥੇ ਅਖੰਡ ਪਾਠ ਸਾਹਿਬ ਚੱਲਦਾ ਰਿਹਾ, ਉੱਥੇ ਬਾਬਾ ਜੀ ਦਾ ਜਦ ਤੱਕ ਭੋਗ ਦਾ ਪ੍ਰਬੰਧ ਨਹੀਂ ਹੁੰਦਾ, ਉਦ ਤੱਕ ਬਾਬਾ ਜੀ ਉਹ ਪੜਾਅ ਤੇ ਰਹਿੰਦੇ ਸੀ। ਤੇ ਇਹਨਾਂ ਦਾ ਜੀਵਨ ਬਹੁਤ ਵਧੀਆ ਲੰਘਿਆ। ਬਾਬਾ ਬੂਟਾ ਸਿੰਘ ਜੀ, ਬਾਬਾ ਦਲਬੀਰ ਸਿੰਘ ਜੀ, ਬਾਬਾ ਪ੍ਰੀਤਮ ਸਿੰਘ ਜੀ ਮਾਲੂਵਾਲ ਤੇ ਮਨੋਹਰ ਸਿੰਘ ਭਕਨਾ, ਇਹਨਾਂ ਦੀ ਬਹੁਤ ਵਧੀਆ ਜੀਵਨੀ ਲੰਘੀ ਆ ਤੇ ਬਹੁਤ ਭਰਾਵਾਂ ਵਾਲਾ ਪ੍ਰੇਮ ਰਿਹਾ ਆ। ਤੇ ਅੱਜ ਤੱਕ ਚਲੋ ਬਾਬਾ ਜੀ ਦੇ ਪਰਿਵਾਰ ਨੂੰ ਬਹੁਤ ਅਸੀਂ ਲਫ਼ਜ਼ਾਂ 'ਚ ਕਹਿ ਨਹੀਂ ਸਕਦੇ ਕੋਈ ਗੱਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਬਾ ਜੀ, ਤੁਸੀਂ ਇਹਦੇ ਬਾਰੇ, ਬਾਬਾ ਜੀ ਬਾਰੇ ਕੀ ਕਹਿਣਾ ਚਾਹੁੰਦੇ ਜਥੇਦਾਰ ਜੀ ਬਾਰੇ?
ਫਤਿਹ ਜੀ। ਅਸੀਂ ਜੀ ਮਤਲਬ 20-25 ਸਾਲ ਇਕੱਠੇ ਰਹੇ ਹਾਂ, ਮੈਂ ਤੇ ਬਾਬਾ ਬੂਟਾ ਸਿੰਘ ਜੀ। ਪਹਿਲਾਂ ਸਾਡਾ ਜੋ ਕੁਛ ਗਾਉਂ ਦਾ, ਅਸੀਂ ਕਵੀਸ਼ਰੀ ਕਰਦੇ ਹੁੰਦੇ ਹਾਂ, ਜਿੱਥੇ ਜਾਣਾ ਅਖੰਡ ਪਾਠ ਵਡਾਲੀ ਸਾਹਿਬ, ਕਮਾਨਪੁਰੇ, ਬਾਸਰਕੇ, ਭੈਣੀ, ਇੱਥੇ ਸਾਰੇ ਪਿੰਡਾਂ 'ਚ ਰਲ ਮਿਲ ਕੇ ਭੋਗ ਤੋਂ ਮਗਰੋਂ ਹਾਂ ਕਦੀ ਮਹਾਰਾਜ ਸਤਸੰਗ।
ਸਾਡੇ ਨਾਲ ਜਿਨ੍ਹਾਂ ਨੂੰ ਆਪ ਜਥੇਦਾਰ ਬਾਬਾ ਬੂਟਾ ਸਿੰਘ ਜੀ ਨੇ ਦਸਤਾਰਬੰਦੀ ਕਰਕੇ ਨਵਾਜਿਆ ਸੀ ਔਰ ਘਰ ਦਾ ਰਹਿਬਰ ਬਣਾਇਆ ਸੀ, ਅਸੀਂ ਗੱਲ ਕਰਾਂਗੇ। ਅੱਛਾ ਜੀ, ਕੌਣ ਕੌਣ ਆ ਰਿਹਾ ਕੱਲ੍ਹ ਜੋ 12 ਤਰੀਕ ਨੂੰ ਰੱਖਿਆ ਗਿਆ ਆਪਾਂ ਸੋਮਵਾਰ, ਉਹਨਾਂ ਦਾ ਕੀਰਤਨ ਹੋਣਾ, ਸਤਸੰਗ ਹੋਣਾ, ਅੰਤਿਮ ਅਰਦਾਸ ਕਰਨੀ ਹੈ, ਉਹਦੀ ਕੌਣ ਕੌਣ ਸ਼ਾਮਲ ਹੋ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਮਹਾਂਪੁਰਖਾਂ ਦੇ ਦੁਸਹਿਰੇ ਤੇ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਜੀ ਬਾਬਾ ਬੂਟਾ ਸਿੰਘ ਸਾਹਿਬ ਜੀ ਦੇ ਦੁਸਹਿਰੇ ਤੇ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਉਹ ਵੀ ਮਹਾਂਪੁਰਖ ਪਹੁੰਚ ਰਹੇ ਨੇ। ਜੋ ਕਿ ਸੰਪਰਦਾਇ ਗੁਰੂਸਰ ਸਤਨਾਮੀ ਸਾਹਿਬ ਵਾਲੇ ਮਹਾਂਪੁਰਖ ਬਾਬਾ ਇੰਦਰਵੀਰ ਸਿੰਘ ਜੀ, ਬਾਬਾ ਗੁਰਵਿੰਦਰ ਸਿੰਘ ਜੀ, ਉਹ ਵੀ ਮਹਾਂਪੁਰਖ ਪਹੁੰਚ ਰਹੇ ਨੇ। ਜੋ ਕਿ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਛੇਹਰਟਾ, ਉਹ ਵੀ ਮਹਾਂਪੁਰਖ ਪਹੁੰਚ ਰਹੇ ਨੇ। ਜੋ ਕਿ ਕਰਤਾਰ ਨਗਰ ਤੋਂ ਸ੍ਰੀ ਆਰਤੀ ਦੇਵਾ ਜੀ, ਉਹ ਵੀ ਪਹੁੰਚ ਰਹੇ ਨੇ। ਤੇ ਜਥੇਦਾਰ ਬਾਬਾ ਹੀਰਾ ਸਿੰਘ ਜੀ ਕੋਟ ਖਾਲਸਾ, ਉਹ ਵੀ ਮਹਾਂਪੁਰਖ ਪਹੁੰਚ ਰਹੇ ਨੇ। ਜੋ ਕਿ ਇੰਨੇ ਕੁ ਮਹਾਂਪੁਰਖਾਂ ਨੇ ਜੋ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਬੂਟਾ ਸਿੰਘ ਜੀ ਦਾ ਅੰਤਿਮ ਅਰਦਾਸ ਵਿੱਚ ਹਾਜ਼ਰੀ ਭਰਨੀ ਹੈ। ਦਾਸ ਇੰਨੀਆਂ ਕੁ ਬੇਨਤੀਆਂ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਜਿਹੜੇ ਮਹਾਨ ਹਸਤੀਆਂ ਜਥੇਦਾਰ ਬਾਬਾ ਬੂਟਾ ਸਿੰਘ 'ਚ ਸ਼ਾਮਲ ਹੋ ਰਹੀਆਂ ਤੇ ਉਹਨਾਂ ਕਿਹਾ ਵੀ ਇੱਥੇ ਸਤਨਾਮੀ ਸਾਹਿਬ ਵਾਲੇ ਬਾਬਾ ਜੀ ਔਰ ਦਸ਼ਮੇਸ਼ ਤਰਨਾ ਦਲ ਦੇ ਮੁਖੀ ਜੋ ਬਾਬਾ ਮੇਜਰ ਸਿੰਘ ਸੋਢੀ ਜੀ, ਉਹ ਵੀ ਪਹੁੰਚ ਰਹੇ। ਉਹਨਾਂ ਵੀ ਮੋਢਾ ਦਿੱਤਾ ਸੀ ਜੇ ਅੰਤਮ ਜਦੋਂ ਆਪਾਂ ਉਹਨਾਂ ਨੂੰ ਲੈ ਕੇ ਜਾ ਰਹੇ ਸੀ ਤੇ ਉਦੋਂ ਵੀ ਉਹਨਾਂ ਮੋਢਾ ਦਿੱਤਾ ਤੇ ਉਹ ਵੀ ਪਹੁੰਚ ਰਹੇ ਨੇ ਕੱਲ੍ਹ 12/8/2024 ਨੂੰ ਸੋਮਵਾਰ ਉਹਨਾਂ ਦਾ ਆਰੰਭ ਕੀਤਾ, ਅੱਜ ਅਖੰਡ ਪਾਠ ਰੱਖਿਆ ਗਿਆ ਔਰ ਭੋਗ ਜਿਹੜੇ ਉਹ ਸੋਮਵਾਰ ਪਾਏ ਜਾਣਗੇ ਤੇ ਉਹਨਾਂ 'ਚ ਸਾਰੀਆਂ ਮਹਾਨ ਹਸਤੀਆਂ ਪਹੁੰਚ ਰਹੀਆਂ ਜੋ ਗੁਰੂ ਸਾਹਿਬ ਨਾਲ ਜੁੜੇ ਨੇ, ਜਿਹਦੀ ਲਾਈਵ ਤਸਵੀਰਾਂ ਦਲਬੀਰ ਸਿੰਘ ਗੁਮਾਨਪੁਰ ਅੰਮ੍ਰਿਤਸਰ। ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਚ ਉਹਨਾਂ ਦੀ ਤੇ ਸਾਡੀ, ਜਿਉਂ ਸਕੂਲੋਂ ਆਹ ਸੰਭਾਲ ਸੰਭਲੀ ਸੀ ਤੇ ਫਿਰ ਛੋਟੇ ਹੁੰਦੇ ਹੀ ਅਸੀਂ ਜਿਉਂ ਸੰਭਾਲ ਸੰਭਲੀ, ਇਸੇ ਕੰਮ ਦੇ ਵਿੱਚ ਹੀ ਗੁਰਬਾਣੀ ਦੇ ਨਾਲ ਹੀ ਜੁੜੇ ਰਹੇ ਹਾਂ। ਧਾਰਮਿਕ ਸਟੇਜਾਂ ਤੇ ਜਾਣਾ, ਬਾਬਾ ਬੂਟਾ ਸਿੰਘ ਜੀ ਢੋਲਕ ਵਜਾਉਂਦੇ ਹੁੰਦੇ ਸਾਡੇ ਨਾਲ, ਤੇ ਸਾਡੇ ਵੱਡੇ ਵੀਰ ਗੁਰਦਿਆਲ ਸਿੰਘ ਜੀ ਰਾਣਾ, ਜਿਨ੍ਹਾਂ ਨੇ ਸਾਨੂੰ ਸਟੇਜਾਂ ਤੇ ਤੋਰਿਆ। ਦਾਸ ਅਜੇ ਵੀ ਸਟੇਜਾਂ ਤੇ ਪ੍ਰੋਗਰਾਮ ਕਰਦਾ, ਟੈਲੀਵਿਜ਼ਨ ਤੇ ਰੇਡੀਓ ਤੇ ਵੀ ਦਾਸ ਦਾ ਪ੍ਰੋਗਰਾਮ ਆਉਂਦਾ ਹੈ, ਬਾਹਰ ਨੈੱਟ ਤੇ ਵੀ ਸਾਡੇ ਲਾਈਵ ਚੱਲਦੇ ਨੇ। ਤੇ ਉਹਨਾਂ ਦੀ ਲਾਈਨ ਫਿਰ ਸਾਡੇ ਨਾਲ ਥੋੜ੍ਹੀ ਜਿਹੀ ਟੁੱਟ ਕੇ ਇੱਧਰ ਪਲਟ ਗਏ ਤੇ ਅਸੀਂ ਸਟੇਜਾਂ ਤੇ ਜਾਣ ਵਾਸਤੇ, ਧਾਰਮਿਕ ਗੀਤ ਬੋਲਣ ਵਾਸਤੇ ਤਿਆਰ ਹੋ ਗਏ। ਇਹ ਬਾਬਾ ਬੂਟਾ ਸਿੰਘ ਜੀ ਆਪਣੇ ਪਰਿਵਾਰ ਨੂੰ ਲੈ ਕੇ ਗੁਰੂ ਮਹਾਰਾਜ ਦੇ ਨਾਲ ਜੁੜ ਕੇ ਗੁਰਬਾਣੀ ਦੇ ਨਾਲ ਹਰ ਇੱਕ ਥਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਰਤਨ ਵੀ ਕਰਦੇ ਰਹੇ ਤੇ ਅਖੰਡ ਪਾਠ ਦੇ ਵਿੱਚ ਵੀ ਜੁੜੇ ਸਨ। ਸਾਰਿਆਂ ਨੂੰ ਸਿੱਖਿਆ ਦੇ ਦੇ ਕੇ ਇਹਨਾਂ ਨੇ ਬਹੁਤ ਵਧੀਆ ਚੜ੍ਹਦੀ ਕਲਾ ਦੇ ਵਿੱਚ ਆਪਣੇ ਪਰਿਵਾਰ ਨੂੰ ਕੀਤਾ, ਬਾਹਰ ਵੀ ਸੰਗਤਾਂ ਨੂੰ ਆਪਣੇ ਨਾਲ ਜੋੜਿਆ ਤੇ ਸਾਨੂੰ ਪਿਆਰ ਅਜੇ ਵੀ ਤੱਕ ਬੜਾ ਕਰਦੇ ਰਹਿੰਦੇ ਸਨ। ਚਾਚਾ ਜੀ, ਚਾਚਾ ਜੀ ਜਿੱਥੇ ਮਿਲਣਾ, ਆਓ ਇੰਨਾ ਹੀ ਕੁਝ ਕਹਿੰਦੇ ਹੋਏ ਉਹਨਾਂ ਦੀ ਬਹੁਤ ਸੋਹਣੀ ਜ਼ਿੰਦਗੀ ਜਿੰਨੀ ਵੀ ਲੰਘੀ ਆ, ਸਾਰਿਆਂ ਦੇ ਨਾਲ ਚੰਗੀ ਲੰਘਾਈ ਆ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਦੇ ਸੁਪੁੱਤਰ ਰਣਜੀਤ ਸਿੰਘ ਜੀ ਨਾਲ ਗੱਲ ਕਰਦੇ ਹਾਂ। ਅੱਛਾ ਬਾਬਾ ਜੀ, ਜਿਹੜੇ ਪਿਤਾ ਜੀ ਆ ਤੁਹਾਨੂੰ ਗੁਰੂ ਸਾਹਿਬ ਦੇ ਚਰਨਾਂ ਜੋੜਿਆ, ਇਹਦੇ ਬਾਰੇ ਕੀ ਕਹਿਣਾ?
ਅਸੀਂ ਇਹ ਕਹਾਂਗੇ ਜੀ, ਸਾਨੂੰ ਨਾਮ ਸਿਮਰਨ ਨਾਲ ਵਾਹਿਗੁਰੂ ਜੀ ਜੋੜਿਆ ਹੈ ਤੇ ਸਾਧ ਸੰਗਤ ਨੂੰ ਵੀ ਜੋੜਿਆ ਹੈ। ਅੰਮ੍ਰਿਤ ਸੰਚਾਰ ਕਰਦੇ ਰਹੇ ਨੇ ਤੇ ਨਾਮਦਾਨ ਦੀ ਦਾਤ ਸਾਰੀ ਸੰਗਤ ਨੂੰ ਬਖਸ਼ੀ ਆ। ਵਾਹਿਗੁਰੂ ਜੀ ਕਾ ਮੇਰਾ ਨਾਮ ਭਾਈ ਰਣਜੀਤ ਸਿੰਘ ਜੀ।
ਤੁਹਾਡਾ ਸ਼ੁਭ ਨਾਮ ਕੀ ਜੀ? ਠੀਕ ਹੈ। ਤੇ ਕਿੰਨੇ ਭਾਈ ਸਾਹਿਬ ਜੀ ਆਪ?
ਅਸੀਂ ਭਾਈ ਸਾਹਿਬ ਤਿੰਨ ਆ ਜੀ।
ਕੀ ਕੀ ਨਾਂ ਜੀ ਉਹਨਾਂ ਦਾ?
ਸਰਦਾਰ ਜੋਧਾ ਸਿੰਘ ਜੀ, ਸਰਦਾਰ ਬਘੇਲ ਸਿੰਘ ਜੀ।
ਹਾਂਜੀ।
ਹਾਂਜੀ, ਤੇ ਭਾਈ ਰਣਜੀਤ ਸਿੰਘ ਜੀ।
ਠੀਕ। ਲਓ ਜੀ, ਅਸੀਂ ਗੱਲ ਕਰਾਂਗੇ। ਬਾਬਾ ਜੀ, ਤੁਹਾਡਾ ਸ਼ੁਭ ਨਾਂ ਕੀ ਜੀ?
ਮੇਰਾ ਨਾਮ ਜੀ ਜੋਧਾ ਸਿੰਘ।
ਹਾਂਜੀ।
ਤੇ ਅਸੀਂ ਆਪਣੇ ਜੋ ਕਿ ਸਤਿਕਾਰਯੋਗ ਮਹਾਂਪੁਰਖ ਜਥੇਦਾਰ ਬਾਬਾ ਬੂਟਾ ਸਿੰਘ ਜੀ ਸਾਡੇ ਪਿਤਾ ਜੀ ਸਨ, ਉਹਨਾਂ ਨੇ ਬਚਪਨ ਤੋਂ ਹੀ ਨਾਮ ਬਾਣੀ ਨਾਲ ਜੁੜੇ ਸਨ। ਸਾਡੇ ਦਾਦੇ ਬਾਬੇ ਵੀ ਪੀੜ੍ਹੀ ਦਰ ਪੀੜ੍ਹੀ ਇਸੇ ਤਰ੍ਹਾਂ ਹੀ ਨਾਮ ਸਿਮਰਨ ਗੁਰਬਾਣੀ ਨਾਲ ਜੁੜੇ ਸਨ ਤੇ ਸੰਗਤਾਂ ਨੂੰ ਜੋੜਦੇ ਆ ਰਹੇ ਆ। ਤੇ ਸਾਡੀ ਇਹੋ ਹੀ ਅਰਦਾਸ ਆ ਕਿ ਇਸ ਤਰ੍ਹਾਂ ਹੀ ਅਸੀਂ ਗੁਰੂ ਘਰ ਦੀ ਤੇ ਸਾਧ ਸੰਗਤ ਦੀ ਸੇਵਾ ਕਰਦੇ ਰਹੀਏ।
ਤੇ ਆਪਣਾ ਜਿਹੜਾ ਵੰਸ਼ ਚੱਲ ਰਿਹਾ ਵਾ, ਕਿੱਥੋਂ ਚੱਲਿਆ ਕਿ ਗੁਰੂ ਸਾਹਿਬ ਦੇ ਨਾਲ ਜੁੜੇ ਸੀ, ਤੇ ਆਪਾਂ ਉਹਨਾਂ ਬਾਰੇ ਕਹਿ ਸਕਦੇ ਵੀ ਆਪਣੇ ਪਿਤਾ ਜੀ ਔਰ ਦਾਦਾ ਜੀ ਕਦੋਂ ਤੋਂ ਗੁਰੂ ਸਾਹਿਬ ਦੇ ਚਰਨਾਂ ਨਾਲ ਲੱਗ ਕੇ ਤੇ ਆਪਣਾ ਗੁਰੂ ਸਾਹਿਬ ਵਾਲੇ ਜਿਹੜੀ ਜ਼ਿੰਦਗੀ ਜਿਹੜੇ ਬਤੀਤ ਕਰ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹ ਵਾਹਿਗੁਰੂ ਜੀ, ਜਿਸ ਤਰ੍ਹਾਂ ਕਿ ਹੁਣ ਅਸੀਂ, ਮਤਲਬ ਸਾਡੇ ਪਿਤਾ ਜੀ ਨੇ, ਉਹਨਾਂ ਦਾ ਨਾਮ ਜਥੇਦਾਰ ਬਾਬਾ ਬੂਟਾ ਸਿੰਘ ਜੀ, ਉਹਨਾਂ ਦੇ ਸਾਡੇ ਕੇ ਦਾਦਾ ਜੀ, ਉਹਨਾਂ ਦਾ ਨਾਮ ਦਲੀਪ ਸਿੰਘ ਜੀ, ਦਲੀਪ ਸਿੰਘ ਜੀ ਦੇ ਪਿਤਾ ਦਾ ਨਾਮ ਚਤਰ ਸਿੰਘ ਜੀ। ਇਸੇ ਤਰ੍ਹਾਂ ਹੀ ਪੀੜ੍ਹੀ ਦਰ ਪੀੜ੍ਹੀ ਸਾਡੀ ਅੰਸ ਬੰਸ਼ ਹੰਸ ਪਰਿਵਾਰ ਚੱਲਦੀ ਆ ਰਹੀ ਆ। ਤੇ ਅਸੀਂ ਇਹੋ ਹੀ ਗੁਰੂ ਘਰ ਨਾਲ ਗੁਰੂ ਗੋਬਿੰਦ ਸਿੰਘ, ਗੁਰੂ ਅਮਰਦਾਸ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਉਹਨਾਂ ਦੇ ਨਗਰ ਵਿੱਚ ਸਾਡਾ ਜਨਮ ਹੋਇਆ, ਅਸੀਂ ਭਾਗਾਂ ਵਾਲੇ ਸਮਝਦੇ ਹਾਂ ਤੇ ਇਸੇ ਤਰ੍ਹਾਂ ਹੀ ਗੁਰੂ ਘਰ ਦੀ ਸੇਵਾ ਕਰਦੇ ਆ ਰਹੇ ਹਾਂ ਤੇ ਇਸੇ ਤਰ੍ਹਾਂ ਹੀ ਕਰਦੇ ਰਹੀਏ।
ਅੱਜ ਇੱਕ ਤੁਹਾਡੇ ਨਾਲ ਅਸੀਂ ਹੋਰ ਬਚਨ ਕਰ ਰਹੇ ਹਾਂ ਕਿ ਇੱਕ ਮੈਸੇਜ ਦੇਣਾ ਵਾ ਕਿ ਉਹ ਉਹਨਾਂ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋ ਜਾਏਗੀ ਕਿ ਆਪਾਂ ਸਾਰੀ ਸਮੂਹ ਸੰਗਤਾਂ ਨੂੰ ਕੀ ਕਹਿਣਾ, ਨਸ਼ਿਆਂ ਨੂੰ ਤਿਆਗ ਕੇ ਗੁਰੂ ਵਾਲੇ ਸਾਹਿਬ ਦੇ ਚਰਨਾਂ ਨਾਲ ਜੁੜਦੇ ਆਪਣਾ ਜੀਵਨ ਸਫਲ ਬਣਾਓ, ਇਹਦੇ ਬਾਰੇ ਕੀ ਕਹਿਣਾ?
ਨਸ਼ਾ ਬਹੁਤ ਹੀ ਇੱਕ ਮਾੜੀ ਚੀਜ਼ ਆ। ਇਹ ਸਾਨੂੰ ਕਦੀ ਵੀ ਨਹੀਂ ਇਹਦੇ ਅੱਗੇ ਆਉਣਾ ਚਾਹੀਦਾ ਤੇ ਨਾ ਹੀ ਇਹਨੂੰ ਵਰਤਣਾ ਚਾਹੀਦਾ ਹੈ। ਇਹ ਦੁੱਖ ਦਾ ਹੀ ਕਾਰਨ ਹੈ, ਸੁੱਖ ਦਾ ਨਹੀਂ ਹੈ। ਤੇ ਮੇਰੀ ਇਹੋ ਹੀ ਬੇਨਤੀ ਹੈ ਕਿ ਭਾਈ ਸਾਹਿਬ, ਨਾਮ ਬਾਣੀ ਨਾਲ ਜੁੜੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਇਹੋ ਹੀ ਮੇਰੀ ਅਰਦਾਸ ਹੈ।
ਲੋ ਜੀ, ਅਸੀਂ ਹੋਰ ਵੀ ਗੱਲ ਕਰਾਂਗੇ, ਸਾਡੇ ਨਾਲ ਕੋਈ ਸਮੂਹ ਸੰਗਤ ਜੁੜੀ ਨੇ, ਅਸੀਂ ਗੱਲ ਕਰਾਂਗੇ ਬਾਬਾ ਜੀ ਦੇ ਨਾਲ। ਅੱਛਾ ਜੀ, ਬਾਬਾ ਜੀ, ਸ਼ੁਭ ਨਾਮ ਕੀ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ੁਭ ਨਾਮ ਭਾਈ ਨਿਸ਼ਾਨ ਸਿੰਘ ਹੈ ਜੀ।
ਅੱਛਾ।
ਤੋ ਸਭ ਨੂੰ ਪਹਿਲੇ ਇਹੋ ਬੇਨਤੀ ਕਰਦਾ ਵਾਂ ਜੋ ਕਿ ਹੈਨ ਵਿਰਲੇ ਨਾਹਿ ਘਣੇ ਫੈਲ ਫਕੜ ਸੰਸਾਰ। ਇਸ ਸੰਸਾਰ ਤੇ ਵਿਰਲੇ ਹੀ ਮਹਾਂਪੁਰਸ਼ ਹੁੰਦੇ ਹਨ ਜੋ ਨਾਮ ਨਾਲ ਸੰਗਤ ਨੂੰ ਜੋੜਦੇ ਹਨ ਤੇ ਆਪ ਵੀ ਜਪਦੇ ਹਨ। ਜੋ ਕਿ ਜਥੇਦਾਰ ਬਾਬਾ ਬੂਟਾ ਸਿੰਘ ਜੀ ਜੋ ਕਿ ਸਭ ਨੂੰ ਵੱਡੀ ਗੱਲ ਹੈ ਕਿ ਉਹਨਾਂ ਦੇ ਤਿੰਨ ਸੁਪੁੱਤਰ, ਜੋ ਕਿ ਉਹਨਾਂ ਦੇ ਅਗਾੜੀ ਪੋਤਰੇ ਵੀ, ਭਾਈ ਰਣਜੀਤ ਸਿੰਘ, ਜੋ ਕਿ ਉਹਨਾਂ ਦੇ ਬੱਚੇ, ਬਾਬਾ ਜੀ ਦੇ ਪੋਤਰੇ, ਉਹ ਵੀ ਨਾਮ ਬਾਣੀ ਨਾਲ ਜੁੜੇ ਹਨ, ਚੰਗੇ ਸੁਚੱਜੇ ਢੰਗ ਨਾਲ ਗੁਰਬਾਣੀ ਪੜ੍ਹਦੇ ਹਨ ਤੇ ਕੀਰਤਨ ਕਰਦੇ ਹਨ। ਉਸ ਤੋਂ ਉਪਰੰਤ ਉਹਨਾਂ ਦੇ ਛੋਟੇ ਬੇਟੇ ਭਾਈ ਬਘੇਲ ਸਿੰਘ ਜੀ, ਉਹਨਾਂ ਦੇ ਬੇਟੇ ਵੀ ਚੰਗੇ ਲਾਈਨ ਵਿੱਚ ਆਪਣੇ ਕੀਰਤਨ ਕਰਦੇ ਹਨ। ਉਸ ਤੋਂ ਬਾਅਦ ਭਾਈ ਜੋਧਾ ਸਿੰਘ ਜੋ ਛੋਟੇ ਬਾਬਾ ਜੀ ਦੇ ਸੁਪੁੱਤਰ ਹਨ, ਉਹਨਾਂ ਦੇ ਬੱਚੇ ਵੀ ਬੜੀ ਗੁਰਮਤਿ ਨਾਲ ਜੁੜੇ ਹਨ। ਸਭ ਤੋਂ ਵੱਡੀ ਗੱਲ। ਦੂਸਰੀ ਇਹ ਗੱਲ ਹੈ, ਬਾਬਾ ਜੀ ਇਹ ਬਚਨ ਕਰਦੇ, ਕਹਿੰਦੇ ਸਭ ਤੋਂ ਵੱਡੀ ਗੱਲ ਹੈ ਵੀ ਮੇਰੇ ਕੁੜਮ ਵੀ, ਤਿੰਨੇ ਕੁੜਮ ਵੀ ਅੰਮ੍ਰਿਤਧਾਰੀ ਹਨ। ਇਹ ਸਭ ਤੋਂ ਵੱਡੀ ਜੋ ਕਿ ਇਹ ਦੇਣ ਹੁੰਦੀ ਹੈ ਸਤਿਗੁਰੂ ਜੀ, ਜੋ ਕਿ ਨਾਮ ਨਾਲ ਜੁੜੇ ਹਨ ਤੇ ਸਤਿਗੁਰੂ ਨੇ ਅੱਗੇ ਵੀ ਉਹਨਾਂ ਦੇ ਪਰਿਵਾਰ ਵੀ ਨਾਮਧਾਰੀ ਜੋ ਕਿ ਅੰਮ੍ਰਿਤਧਾਰੀ ਬਖਸ਼ਿਸ਼ ਕੀਤਾ ਹੈ। ਸੋ ਬਾਬਾ ਜੀ ਦੀ ਬੜੀ ਕਿਰਪਾ ਹੈ, ਸੰਗਤ ਨੂੰ ਜੋੜਿਆ ਹੈ। ਅੱਗੇ ਨਗਰ ਨਿਵਾਸੀ ਔਰ ਵੀ ਆਂਢੇ ਗੁਆਂਢੇ ਜੋ ਵੀ ਦੂਰ ਦਰਾਡੇ ਤੱਕ ਸੰਗਤਾਂ ਬਾਬਾ ਜੀ ਦੇ ਨਾਲ ਜੁੜੀਆਂ ਹਨ, ਨਾਮ ਜਪਦੀਆਂ ਹਨ ਤੇ ਨਾਮ ਅਗਾੜੀ ਬਾਬਾ ਜੀ ਜਪਾਉਂਦੇ ਹਨ। ਤੇ ਸਭ ਤੋਂ ਵੱਡੀ ਗੱਲ ਹੈ ਕਿ ਬਾਬਾ ਜੀ ਹਰ ਸਾਲ ਸੰਗਤਾਂ ਨੂੰ ਹੇਮਕੁੰਟ ਸਾਹਿਬ ਯਾਤਰਾ, ਨਨਕਾਣਾ ਸਾਹਿਬ ਯਾਤਰਾ, ਪਟਨਾ ਸਾਹਿਬ ਯਾਤਰਾ ਸੰਗਤਾਂ ਨੂੰ ਵੀ ਗੁਰੂ ਘਰ ਦਰਸ਼ਨ ਵੀ ਕਰਾਉਂਦੇ ਰਹੇ ਹਨ। ਸੋ ਜਿੰਨਾ ਚਿਰ ਵੀ ਬਾਬਾ ਜੀ ਨੇ ਰਹੇ ਹਨ, ਆਪਣੇ ਬੜੀ ਸੁਚੱਜੇ ਢੰਗ ਦੇ ਨਾਲ ਜੀਵਨ ਬਤੀਤ ਕੀਤਾ ਤੇ ਨਾਮ ਜਪਿਆ ਤੇ ਸੰਗਤਾਂ ਨਾਮ ਜਪਾਇਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਬਾਬਾ ਜੀ ਜਿਹੜਾ ਇਹ ਹੁੰਦਾ ਵਾ, ਇੱਕ ਸਾਡੇ ਸੰਸਕਾਰ, ਸਾਡੇ ਪਿਛੋਕੜ, ਜਨਮਾਂ ਦਾ ਸਾਨੂੰ ਪਰਮਾਤਮਾ ਨੇ ਲਗਨ ਲੱਗੀ ਆ, ਇਹ ਜਿਹੜੀ ਹੁੰਦੀ ਆ, ਇਹਦੇ ਬਾਰੇ ਕੀ ਕਹਿਣਾ ਵੀ ਲਗਨ ਜਦੋਂ ਚੱਲਦੀ ਆ ਪਰਿਵਾਰ ਦੇ, ਤੇ ਉਹ ਜਿਹੜੀ ਲਗਨ ਆ, ਉਹ ਕਈ ਜਨਮਾਂ ਤੋਂ ਚੱਲੀ ਆ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹਦੇ ਬਾਰੇ ਹੈ ਕਿ ਇਹ ਸਿਰਫ ਕਿਰਪਾ ਸਤਿਗੁਰੂ ਜੀ ਕਰਦੇ ਹਨ। ਪਹਿਲੋਂ ਬੰਦੇ ਦਾ ਜੀਵਨ ਕੋਈ ਹੋਰ ਹੁੰਦਾ, ਜਦੋਂ ਕਿਰਪਾ ਹੋ ਜਾਂਦੀ ਹੈ ਸਤਿਗੁਰੂ ਦੀ, ਉਹਦੇ ਵੇਲੇ ਵੇਖ ਕੇ ਫਿਰ ਜਦੋਂ ਵੀ ਸਾਡੇ ਪਿਤਾ ਜੀ ਅੰਮ੍ਰਿਤ ਵੇਲੇ ਨਿਤਨੇਮ ਕਰਦੇ ਹਨ, ਉੱਠਦੇ ਹਨ, ਤੇ ਉਹ ਉਸੇ ਲੀਹ ਤੇ ਫਿਰ ਬੱਚੇ ਵੀ ਵੇਖ ਕੇ ਉਸੇ ਲੀਹ ਤੇ ਤੁਰਦੇ ਹਨ, ਕਿਉਂਕਿ ਜੋ ਪਰਿਵਾਰ ਵਿੱਚ ਮੁਖੀ ਕਰਦਾ ਹੈ, ਬੱਚੇ ਵੀ ਉਸ ਲੀਹ ਤੇ ਫਿਰ ਤੁਰਦੇ ਹਨ। ਤੇ ਸਭ ਨੂੰ ਵੱਡਾ ਬਾਬਾ ਜੀ ਨੂੰ ਇਹ ਖੁਸ਼ੀ ਹੁੰਦੀ ਹੈ ਕਿ ਮਾਇਆ ਤੇ ਆਉਂਦੀ ਜਾਂਦੀ ਰਹਿੰਦੀ ਹੈ, ਸਭ ਨੂੰ ਵੱਡੀ ਗੱਲ ਬੱਚਿਆਂ ਨੂੰ, ਪੋਤਰੀਆਂ ਪੋਤਰਿਆਂ ਨੂੰ, ਜੋ ਕਿ ਉਹਨੇ ਪੜਪੋਤਰੀ ਵੀ ਹੈ, ਉਹ ਵੀ ਕਿਸੇ ਵੇਲੇ ਦਮਾਲਾ ਸਜਾ ਕੇ ਬਾਬਾ ਜੀ ਤਿਆਰ ਕਰਦੇ ਹਨ, ਕਿਉਂਕਿ ਬਾਬਾ ਜੀ ਨੂੰ ਇਹੋ ਸ਼ੌਕ ਹੈ, ਲਗਨ ਹੈ ਕਿ ਮੇਰੇ ਬੱਚੇ ਅੰਮ੍ਰਿਤਧਾਰੀ ਹਨ, ਨਾਮ ਗੁਰੂ ਦੇ ਨਾਲ ਜੁੜੇ, ਨਸ਼ੇ ਤੋਂ ਰਹਿਤ ਹਨ। ਵਾਹਿਗੁਰੂ ਜੀ ਕਾ ਖਾਲਸਾ।